ਯੂਥ ਕਾਂਗਰਸ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਯੂਥ ਦੇ ਜਿਹੜੇ ਬਠਿੰਡਾ ਸ਼ਹਿਰੀ ਦੇ ਪ੍ਰਧਾਨ ਹੈ ਹਿਤੇਸ਼ ਗਰਗ ਵੱਲੋਂ, ਉਹਨਾਂ ਦੇ ਸਾਥੀ ਮੌਜੂਦ ਨੇ। ਹਿਤੇਸ਼ ਗਰਗ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਗੱਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਹਿਤੇਸ਼ ਜੀ, ਜੇ ਗੱਲ ਕਰੀਏ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੁਹਾਡੇ ਵੱਲੋਂ ਪੰਜ ਗਰੰਟੀਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਕਿ ਯੂਥ ਕਾਂਗਰਸ ਦਾ ਇਸ ਦੇ ਵਿੱਚ ਅਹਿਮ ਰੋਲ ਹੋਏਗਾ, ਜੋ ਕਿ ਅ, ਜਿਹੜੇ ਕਿ ਯੂਥ ਕਾਂਗਰਸ ਰਾਹੁਲ ਗਾਂਧੀ ਜੀ ਨੇ ਜੋ ਗਰੰਟੀਆਂ ਦਿੱਤੀਆਂ ਨੇ, ਉਹ ਯੂਥ ਕਾਂਗਰਸ ਵਾਸਤੇ ਬਹੁਤ ਮਾਇਨੇ ਰੱਖਦੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਪਹਿਲੀ ਨੌਕਰੀ ਜੋ ਕਿ ਪੱਕੀ ਤੀਹ ਲੱਖ ਨੌਕਰੀਆਂ, ਹੁਣ ਜੋ ਕਾਂਗਰਸ ਦੀ ਸਰਕਾਰ ਬਣਦੀ ਤਾਂ ਆਉਂਦੇ ਸਾਰ ਤੀਹ ਲੱਖ ਨੌਕਰੀਆਂ ਕੱਢਣਗੇ। ਤੇ ਦੂਸਰੀ ਨੌਕਰੀ ਜੇ ਕਰੀ ਗੱਲ ਕਰੀਏ ਪੇਪਰ ਲੀਕ ਦੀ, ਤਾਂ ਉਹਨਾਂ ਨੇ ਪੇਪਰ ਲੀਕ ਤੋਂ ਵੀ ਜੋ ਉਹਨਾਂ ਨੇ ਕਿਹਾ ਵੀ ਪੇਪਰ ਲੀਕ ਦਾ ਅੱਜ ਕੱਲ੍ਹ ਮੁੱਦਾ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ, ਭਖਿਆ ਹੋਇਆ ਹੈਗਾ, ਕਿ ਉਸ ਤੋਂ ਮੁਕਤੀ ਦਵਾਈ ਜਾਏਗੀ। ਜੇਕਰ ਕੋਈ ਵੀ ਐਸਾ ਹੁੰਦਾ ਤਾਂ ਵੀ ਉੱਥੋਂ ਮੁਆਵਜ਼ੇ ਦੇ ਉਹਨਾਂ ਦਾ ਮੁਆਵਜ਼ੇ ਤੱਕ ਦਾ ਰੱਖਿਆ ਹੋਇਆ, ਉਹਨਾਂ ਦਾ ਮੁਆਵਜ਼ਾ ਦਿੱਤਾ ਜਾਏਗਾ। ਜੇਕਰ ਪੇਪਰ ਲੀਕ ਦੀ ਕੋਈ ਇਹੋ ਜਿਹੀ ਗੱਲ ਵੀ ਆਉਂਦੀ ਹੈ ਤਾਂ ਉਸ ਨੂੰ ਮੁਆ- ਮੁਆਵਜ਼ਾ ਦਿੱਤਾ ਜਾਏਗਾ। ਤੇ ਇੱਕ ਨੌਜਵਾਨ ਰੋਸ਼ਨੀ ਦੇ ਵਿੱਚ ਉਹਨਾਂ ਨੇ ਇੱਕ ਕਿਹਾ ਇਹਨਾਂ ਦਾ ਫੰਡ ਰੱਖਿਆ ਜਾਏਗਾ ਨੌਜਵਾਨ ਨੂੰ ਕੋਈ ਸਟਾਰਟਅਪ ਕਰਨ ਲਈ, ਸਭ ਤੋਂ ਅਹਿਮ ਮੁੱਦਾ ਇਹ ਜੋ ਨੌਜਵਾਨਾਂ ਲਈ। ਤੇ ਮੈਂ ਦੂਜੇ ਇੱਕ ਜੋ ਆਪਣਾ ਚੱਲ ਰਿਹਾ ਹੈਗਾ, ਆਪਣਾ ਜੈ ਜਵਾਨ ਅ, ਅ, ਅਗਨੀਪਥ ਸਕੀਮ ਚਲਾਈ ਹੈ ਮੌਜੂਦਾ ਸਰਕਾਰ ਨੇ, ਬੀਜੇਪੀ ਦੇ ਨੇ, ਉਸ ਨੂੰ ਭੰਗ ਕਰਕੇ ਉਸ ਨੂੰ ਪੁਰਾਣੀ ਪ੍ਰਕਿਰਿਆ ਨੂੰ ਚਾਲੂ ਕੀਤਾ ਜਾਵੇਗਾ। ਤੇ ਜੇ ਮੈਂ ਗੱਲ ਕਰਾਂ ਨਾਰੀ ਸ਼ਕਤੀ ਦੀ ਵਿੱਚ, ਉਹਨਾਂ ਨੂੰ ਸਾਲਾਨਾ ਲੱਖ ਰੁਪਇਆ ਦਿੱਤਾ ਜਾਏਗਾ, ਜੋ ਕਿ ਪਚਾਸੀ ਸੌ ਰੁਪਇਆ ਮੰਥਲੀ ਬਣਦਾ ਹੈਗਾ, ਜੋ ਦਿੱਤਾ ਜਾਏਗਾ ਹਰ ਮਹਿਲਾ ਨੂੰ। ਤੇ ਉਸ ਤੋਂ ਬਾਅਦ ਜੇ ਮੈਂ ਕਰਾਂ ਗੱਲ ਅਮ, ਕਿਸਾਨ ਨਿਆਂ ਦੀ, ਉਹਦੇ ਵਿੱਚ ਜੋ ਕਿ ਕਿਸੇ ਵੀ ਸਰਕਾਰ ਨੇ ਅੱਜ ਤੱਕ ਮੌਜੂਦਾ ਪ- ਪੱਕੀ ਗਰੰਟੀ ਨਹੀਂ ਦਿੱਤੀ, ਤਾਂ ਕਾਂਗਰਸ ਜੇ ਸਰਕਾਰ ਬਣਦੀ ਹੈ ਤਾਂ ਮੌਜੂਦਾ ਪੁਰ- ਪ- ਪੱਕੇ ਤੌਰ ਤੇ ਗਰੰਟੀਆਂ ਦੇਗੀ, ਇਸ ਚੀਜ਼ ਐਮਐਸਪੀ ਤੇ ਗਰੰਟੀ ਦੇਊਗੀ, ਲ- ਕਾਨੂੰਨ ਲਾਗੂ ਕਰੂਗੀ। ਦੂਜੀ ਗੱਲ ਤੇ ਮਜ਼ਦੂਰ ਨਿਆਂ, ਜੋ ਕਿ ਚਾ- ਅ, ਮਜ਼ਦੂਰਾਂ ਦੀ ਅੱਜ ਤੱਕ ਕੋਈ ਦਿਹਾੜੀ ਫਿਕਸ ਨਹੀਂ ਹੈਗੀ ਗੀ। ਉਸ ਨੂੰ ਦਿਹਾੜੀ ਨੂੰ ਫਿਕਸ ਕੀਤਾ ਜਾਏਗਾ, ਚਾਰ ਸੌ ਰੁਪਏ ਤੱਕ ਤਾਂ ਦਿਹਾੜੀ ਦੀ ਫਿਕਸ ਕੀਤਾ ਜਾਏਗਾ, ਪਲੱਸ ਉਹਨਾਂ ਨੂੰ ਸਿਹਤ ਬੀਮਾ ਤੱਕ ਮੁਹੱਈਆ ਕਰਵਾਇਆ ਜਾਏਗਾ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਗੱਲ ਹਿੱਸੇਦਾਰੀ ਨਿਆਂ, ਜਿਸ ਦੇ ਐਸਟੀ ਐਕਟ ਦੇ ਵਿੱਚ ਪੰਜਾਹ ਪਰਸੈਂਟ ਸੀਮਾ ਨੂੰ ਹਟਾ ਕੇ ਜਨਸੰਖਿਆ ਅਨੁਸਾਰ ਉਹਦਾ ਪੂਰਾ ਹੱਕ ਦਿੱਤਾ ਜਾਵੇਗਾ।
ਹਿਤੇਸ਼ ਜੀ, ਜੇ ਗੱਲ ਕਰੀਏ, ਦੇਖੋ ਸਰਕਾਰਾਂ ਗਰੰਟੀਆਂ ਦਿੰਦੀਆਂ ਹੈ, ਸਰਕਾਰਾਂ ਫਿਰ ਬਣ ਜਾਂਦੀਆਂ, ਜਦੋਂ ਸੱਤਾ ਚ ਆਉਂਦੀਆਂ ਤੇ ਉਹ ਗਰੰਟੀਆਂ ਤੇ ਪ੍ਰੋਪਰ ਉਹ ਧਿਆਨ ਨਹੀਂ ਦਿੰਦੀਆਂ।
ਇਹੀ ਤਾਂ ਸਭ ਤੋਂ ਵੱਡੀ ਗੱਲ ਰਾਹੁਲ ਗਾਂਧੀ ਜੀ ਨੇ ਜੋ ਇਹ ਸਮਝ ਕੇ ਦਿੱਤੀਆਂ ਨੇ ਕਿ ਅੱਜ ਦੀ ਗ- ਅ, ਕਰੀ ਗੱਲ ਕਰੀਏ, ਸਰਕਾਰ ਆਈ ਸੀ, ਉਹਨਾਂ ਨੇ ਹਜ਼ਾਰ ਨੂੰ ਦੇਣ ਦਾ ਵਾਅਦਾ ਕੀਤਾ ਸੀ, ਪਰ ਹਜੇ ਤੱਕ ਕੋਈ ਉਸ ਦਾ ਨਹੀਂ ਪਤਾ। ਰਾਸ਼ਨ ਘਰ ਘਰ ਤੱਕ ਪਹੁੰਚਾਉਣ ਦੀ ਗੱਲ ਕੀਤੀ ਸੀ, ਪਰ ਨਹੀਂ। ਪਰ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਜੋ ਇਹ ਮੈਂ ਗਰੰਟੀਆਂ ਦੇ ਰਿਹਾ, ਮੈਂ ਪੂਰਨ ਤੌਰ ਤੇ ਪੱਕੇ ਤੌਰ ਤੇ ਜੇ ਸਰਕਾਰ ਬਣਦੀ ਹੈ ਤਾਂ ਅਸੀਂ ਦੇਵਾਂਗੇ।
ਹਿਤੇਸ਼ ਜੀ, ਜੇ ਗੱਲ ਕਰੀਏ, ਦੇਖੋ ਗਰੰਟੀਆਂ ਦੀ ਗੱਲ ਹਮੇ ਪਾਰਟੀਆਂ ਲੈ ਕੇ ਆਉਂਦੀਆਂ ਹੈਗੀਆਂ, ਤੁਹਾਡੀਆਂ ਵੀ ਕਈ ਸਟੇਟਾਂ 'ਚ ਸਰਕਾਰਾਂ ਹੈਗੀਆਂ, ਤੁਸੀਂ ਵੀ ਬਹੁਤ ਗਰੰਟੀਆਂ ਦਿੱਤੀਆਂ, ਉੱਥੇ ਤੁਸੀਂ ਗਰੰਟੀਆਂ ਪੂਰੀਆਂ ਕਰ ਚੁੱਕੇ ਹੋ?
ਜਿਵੇਂ ਕਿ ਹੁਣ ਤੇਲੰਗਾਨਾ 'ਚ ਸਰਕਾਰ ਆਈ ਆ, ਉੱਥੇ ਜੋ ਗਰੰਟੀਆਂ ਦਿੱਤੀਆਂ ਸੀ, ਗਰੰਟੀਆਂ ਪੂਰੀਆਂ ਹੋ ਹੋ ਰਹੀਆਂ ਨੇ। ਰਾਜਸਥਾਨ ਦੇ ਵਿੱਚ ਸੀ ਗ- ਪੈਨਸ਼ਨਾਂ ਵੀ ਵਧੀਆ ਨੇ, ਸਾਰਾ ਕੁਝ ਹੋਇਆਗਾ। ਚਲੋ ਹੁਣ ਸਰਕਾਰ ਨਹੀਂ ਹੈਗੀ ਉੱਥੇ, ਉਹ ਤਾਂ ਅਲੱਗ ਚੀਜ਼ ਹੈਗੀ। ਗਰੰਟੀਆਂ ਤਾਂ ਪੂਰਨ ਤੋਂ ਹੋ ਰਹੀਆਂ, ਕਾਂਗਰਸ ਪੂਰੀਆਂ ਕਰ ਰਹੀ ਹੈ ਗਰੰਟੀਆਂ ਹਮੇਸ਼ਾ। ਹੁਣ ਬਠਿੰਡਾ ਦੇ ਪੰਜਾਬ, ਆਪਣੇ ਜੇ ਪੰਜਾਬ ਦੀ ਗੱਲ ਕਰ ਲਈਏ, ਕਾਂਗਰਸ ਸਰਕਾਰ ਸੀਗੀ, ਪੈਨਸ਼ਨ ਸੀਗੀ ਪਹਿਲਾਂ ਸਾਢੇ ਸੱਤ ਸੌ ਸੀ ਤਾਂ ਪੰਦਰਾਂ ਸੌ ਕੀਤੀ ਹੈ ਸ- ਸਰਕਾਰ ਨੇ।
ਅੱਛਾ, ਮੋਦੀ ਸਰਕਾਰ ਦੇ ਜਿਹੜੇ ਲੀਡਰ ਹੈ ਉਹ ਕਹਿ ਰਹੇ ਹੈਗੇ, ਉਹ ਜਦੋਂ ਸੱਤਾ 'ਚ ਸੀ ਕਾਂਗਰਸ ਉਦੋਂ ਇਹ ਕੰਮ ਕਿਉਂ ਨਹੀਂ ਕਰ ਪਾਈ?
ਤੇ ਕੰਮ ਹੋਏ ਆ ਜੀ ਉਦੋਂ, ਕਿਉਂ ਨਹੀਂ ਹੋਏ ਕੰਮ? ਸੱਤਰ ਸਾਲਾਂ ਦੇ ਵਿੱਚ ਇੰਨੇ ਤਾਂ ਕੰਮ ਹੋਏ ਆ। ਜੇ ਹੁਣ ਮੋਦੀ ਜੀ ਸੱਤਰ ਸੱਤਰ ਸਾਲ ਦਾ ਕਹਿੰਦੇ ਰਹਿਣਗੇ ਪੰਦਰਾਂ ਲੱਖ ਵਾਲਾ, ਫਿਰ ਮੈਂ ਜੁਮਲਾ ਵੀ ਫੜ ਲੈਂਦਾ ਉਹਨਾਂ ਦਾ, ਪੰਦਰਾਂ ਲੱਖ ਹੈ ਕਿੱਥੇ ਫਿਰ?
ਜੇ ਦੇਖਿਆ ਜਾਵੇ ਤਾਂ ਪੰਦਰਾਂ ਲੱਖ ਕਿੱਥੇ ਆ? ਤੇ ਕਿਉਂ ਨਹੀਂ ਹੋਏ? ਇੰਨੇ ਤਾਂ ਕੰਮ ਹੋਇਆ। ਸੂਈ ਆਪਣੇ ਦੇਸ਼ ਦੇ ਵਿੱਚ ਸੂਈ ਤੱਕ ਨਹੀਂ ਬਣਦੀ ਸੀ ਜਿਹੜੀ ਅੱਜ ਬ- ਇੰਨਾ ਕੁਝ ਬਣ ਰਿਹਾ, ਜਹਾਜ਼ ਤੱਕ, ਹਵਾਈ ਜਹਾਜ਼ ਤੱਕ ਆਪਣੇ ਦੇਸ਼ 'ਚ ਬਣ ਰਹੇ ਆ।
ਤੇ ਮੋਦੀ ਮੋਦੀ ਸਾਹਿਬ ਕਹਿੰਦੇ ਵੀ ਸਾਡੀ ਸਰਕਾਰ ਦੇ ਦਰਮਿਆਨ ਵੀ ਮਤਲਬ ਕਿ ਜਿਹੜੀ ਵੀ ਦੇਸ਼ ਦੀ ਤਰੱਕੀ ਹੋਈ ਹੈ, ਸਾਡੀ ਸਰਕਾਰ ਨੇ ਕੀਤੀ ਹੈ।
ਮੈਨੂੰ ਲੱਗਦਾ ਮਹਿੰਗਾਈ ਤੋਂ ਬਗੈਰ ਉਹਨਾਂ ਨੇ ਕੁਝ ਨਹੀਂ ਕੀਤਾ ਦੇਸ਼ 'ਚ। ਤੇਲ ਦਾ ਰੇਟ ਦੇਖ ਲਓ ਅੱਜ, ਘਰ ਦੇ ਰਾਸ਼ਨ ਦਾ ਰੇਟ ਦੇਖ ਲਓ, ਤੁਸੀਂ ਆਪ ਹੀ ਦੇਖ ਲਓ ਵੀ ਕੀ ਕੀਤਾ। ਮੈਨੂੰ ਤਾਂ ਲੱਗਦਾ ਨਹੀਂ ਰਿਹਾ ਕੁਝ ਕੀਤਾ। ਤੁਸੀਂ ਦੱਸ ਦਿਓ ਵੀ ਕੀਤਾ ਤਾਂ ਮੈਨੂੰ।
ਹਿਤੇਸ਼ ਜੀ, ਜੇ ਗੱਲ ਕਰੀਏ, ਦੇਖੋ ਪਾਰਟੀਆਂ ਦੇ ਚੱਕਰ 'ਚ ਲੋਕ ਬਹੁਤ ਪਰੇਸ਼ਾਨ ਹੋ ਰਹੇ ਆ। ਤੁਸੀਂ ਮਹਿੰਗਾਈ ਦੀ ਗੱਲ ਕੀਤੀ ਹੈ, ਦੇਖੋ ਅੱਜ ਦੀ ਜੇ ਗੱਲ ਕਰੀਏ, ਦੋ ਹਜ਼ਾਰ ਚੌਦਾਂ ਦਾ ਇਲੈਕਸ਼ਨ ਸੀਗਾ ਵੀ ਮੋਦੀ ਸਾਹਿਬ ਨੇ ਨਾਰਾ ਦਿੱਤਾ ਸੀਗਾ ਵੀ ਅੱਛੇ ਦਿਨਾਂ ਦਾ, ਵੀ ਅੱਜ ਲੋਕ, ਅਸੀਂ ਵੀ ਲੋਕਾਂ 'ਚ ਵਿਚਰਦੇ ਆ ਜਦੋਂ, ਲੋਕ ਬਹੁਤ ਪਰੇਸ਼ਾਨ ਆ, ਉਹ ਕਹਿੰਦੇ ਅਸੀਂ ਕਿਹਦੇ ਵੱਲ ਜਾਈਏ? ਵੀ ਹਰ ਇੱਕ ਪਾਰਟੀ ਵਾਅਦੇ ਜ਼ਰੂਰ ਕਰਦੀ ਹੈ, ਦਾਅਵੇ ਜ਼ਰੂਰ ਕਰਦੀ ਹੈ, ਗਰੰਟੀਆਂ ਜ਼ਰੂਰ ਦਿੰਦੀ ਹੈ, ਪਰ ਉਸ ਤੇ ਖਰਾ ਨਹੀਂ ਉਤਰਿਆ ਜਾਂਦਾ ਉਹਨਾਂ ਕੋਲੋਂ। ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿੰਦਾ ਕਿ ਖਰਾ ਤਾਂ ਕਿਸੇ ਤੋਂ, ਦੇਖੋ ਪਾਰਟੀ ਦੇ ਵਿੱਚ ਕੋਈ ਨਾ ਕੋਈ ਕਮੀ ਪਾਰਟੀ ਦੇ ਵਿੱਚ ਹੁੰਦੀ ਹੈ। ਨੂੰ ਆਪ ਵੋਟ ਪਾਉਣ ਦਾ ਜੀ ਪਾਉਣ ਉਹ ਤਾਂ ਲੋਕਾਂ ਦਾ ਹੱਕ ਹੈ। ਆਪਾਂ ਕਿਸੇ ਨੂੰ ਫੜ ਕੇ ਤਾਂ ਵੋਟ ਪਵਾ ਨਹੀਂ ਸਕਦੇਗੇ। ਦੇਖਣਾ ਉਹਨਾਂ ਨੇ ਦੇਖਣਾ ਵੀ ਸੱਚਾ ਹੈ ਵੀ ਕਿਹੜਾ ਬੰਦਾ, ਕਿਹੜੀ ਪਾਰਟੀ ਵੀ ਕੰਮ ਕਰੂਗੀ। ਕਾਂਗਰਸ ਲੋਕਾਂ ਦੇ ਹਿੱਤ ਵਿੱਚ ਕੰਮ ਕਰਦੀ ਕਰਦੀ ਹੀ ਰਹੂਗੀ ਅੱਗੇ ਵੀ।
ਅੱਛਾ, ਇੱਕ ਏਮਸ ਦੀ ਬਹੁਤ ਗੱਲ ਚੱਲ ਰਹੀ ਹੈਗੀ ਆ, ਬੀਬਾ ਹਰਸਿਮਰਤ ਕੌਰ ਬਾਦਲ ਹਰ ਇੱਕ ਸਟੇਜ ਤੇ ਗੱਲ ਕਰਦੇ ਆ, ਹੋਰਡਿੰਗ ਵੀ ਲੱਗੇ ਹੋਏ ਆ ਉਹਨਾਂ ਦੇ, ਪੂਰੇ ਬੈਨਰ ਲੱਗੇ ਹੈਗੇ ਆ ਬਠਿੰਡਾ 'ਚ ਵੀ ਏਮਸ ਜਿਹੜਾ ਹੈਗਾ ਅਸੀਂ ਲੈ ਕੇ ਆਂਦਾ, ਆਪਦੀ ਸਰਕਾਰ ਦਰਮਿਆਨ ਲੈ ਕੇ ਆਂਦਾ। ਮੈਂ ਰਿਕੁਐਸਟ ਕੀਤੀ ਸੈਂਟਰ ਗਵਰਨਮੈਂਟ ਨੂੰ ਵੀ ਇਹ ਕਿਤੇ ਹੋਰ ਡਿਸਟ੍ਰਿਕਟ 'ਚ ਜਾਣਾ ਸੀਗਾ ਤੇ ਅਸੀਂ ਬਠਿੰਡਾ, ਮਤਲਬ ਕਿ ਏਮਸ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਹੈ, ਹਰਸਿਮਰਤ ਕੌਰ ਬਾਦਲ ਦੀ ਦੇਣ ਹੈ। ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤਾਂ ਇਹ ਕਹਿਣਾ ਚਾਹੂੰਗਾ ਕਿ ਉਹਨਾਂ ਦਾ ਧੰਨਵਾਦ, ਚਲੋ ਏਮਜ਼ ਲੈ ਕੇ ਆਏ, ਬਟ ਇਹ ਲੋਕਾਂ ਦੇ ਪੈਸੇ ਨਾਲ ਬਣਦਾ ਹੈ। ਲੋਕਾਂ ਦਾ ਜੇ ਪੈਸਾ ਬਣ- ਪੈਸਾ ਆਇਆ, ਲੋਕਾਂ ਨੇ ਪੈਸਾ ਜੀਐਸਟੀ ਦਿੱਤਾ ਤਾਂ ਹੀ ਏਮਜ਼ ਆਇਆਗਾ। ਇਹਦੇ ਵਿੱਚ ਕੋਈ ਸਰਕਾਰ ਇਹਦੇ ਵਿੱਚ ਆਇਆ ਨਹੀਂ ਕੋਈ ਸਰਕਾਰ ਨੇ। ਹੁਣ ਸੈਂਟਰ 'ਚ ਕਹਿ ਦਿੱਤਾ ਬੀਜੇਪੀ ਹੈ, ਬੀਜੇਪੀ ਵਾਲੇ ਕਹਿ ਰਹੇ ਅਸੀਂ ਲਾਇਆ ਬਣਾਇਆ। ਅੱਜ ਮੇਰੇ ਕੋਲ ਇੱਕ ਪੋਸਟ ਆਈ, ਉਹਦੇ ਵਿੱਚ ਬੀਜੇਪੀ ਕਹਿ ਰਹੀ ਹੈ ਅਸੀਂ ਲਾਇਆ। ਹੁਣ ਮੈਨੂੰ ਤਾਂ ਐਂ ਸਮਝ ਆ, ਮੈਨੂੰ ਤਾਂ ਇਹ ਲੱਗਦਾ ਵੀ ਲੋਕਾਂ ਦੇ ਪੈਸੇ ਨਾਲ ਹੀ ਬਣਿਆ। ਤਾਂ ਇਹ ਕਿਸੇ ਨੂੰ ਇਹਦੇ ਗੁਣਗਾਨ ਦੇ ਕੋਈ ਲੋੜ ਉਹ ਨਹੀਂ ਹੈਗੀ ਨਾ ਇਸ ਚੀਜ਼ ਵਿੱਚ। ਇਹਦਾ ਲੋਕਾਂ ਨੂੰ ਪਤਾ ਵੀ ਕਿਹਨੇ ਬਣਾਇਆ, ਕਿਹਨੇ ਨਹੀਂ ਬਣਾਇਆ।
ਅੱਛਾ, ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਤੋਂ ਕਾਂਗਰਸ ਦੇ ਉਮੀਦਵਾਰ ਐਲਾਨੇ ਗਏ ਨੇ ਤੇ ਕਾਫੀ ਕੰਪੇਨ ਚੱਲ ਰਿਹਾ, ਕਿਸ ਤਰ੍ਹਾਂ ਦੀ ਮਤਲਬ ਕਿ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਤੁਹਾਨੂੰ?
ਬਹੁਤ ਵਧੀਆ ਰਿਸਪਾਂਸ ਮਿਲ ਰਿਹਾ, ਤਾਂ ਹੀ ਅਸੀਂ ਡੋਰ ਟੂ ਡੋਰ ਜਾ ਕੇ ਅ, ਇਹ ਰਾਹੁਲ ਗਾਂਧੀ ਜੀ ਦੀਆਂ ਗਰੰਟੀਆਂ ਵੀ ਦੱਸ ਰਹੇ ਹਾਂ, ਜੀਤ ਮਹਿੰਦਰ ਜੀ ਬਾਰੇ ਵੀ ਦੱਸ ਰਹੇ ਹਾਂਗੇ, ਕਿਉਂਕਿ ਇੱਕ ਸਾਫ਼ ਸੁਥਰੀ ਛਵੀ ਨੇ ਤੇ ਉਹ ਲੋਕਾਂ ਦਾ ਬਹੁਤ ਪੋਜ਼ੀਟਿਵ ਆ ਉਹਨਾਂ ਦੇ, ਕੋਈ ਉਹਨਾਂ ਦਾ ਵਿਰੋਧ ਨਹੀਂ ਕਿਸੇ ਪਾਸੇ ਵੀ ਦੇਖਿਆ ਜਾਵੇ ਤਾਂ।
ਹਰ ਇੱਕ ਕੈਂਡੀਡੇਟ ਜਿੱਤ ਦੇ ਜਿਹੜੇ ਹੈਗੇ ਆ ਦਾਅਵੇ ਠੋਕ ਰਿਹਾ ਹੈਗਾ, ਕੀ ਲੱਗਦਾ ਹੈ ਜੀਤ ਮਹਿੰਦਰ ਸਿੰਘ ਸਿੱਧੂ ਬਠਿੰਡਾ ਸੀਟ ਤੋਂ ਜਿੱਤ ਪ੍ਰਾਪਤ ਕਰਨਗੇ?
ਸੌ ਪਰਸੈਂਟ ਜਿੱਤ ਪ੍ਰਾਪਤ ਕਰਨਗੇ ਜੀ। ਇਹ ਤਾਂ ਚਲੋ ਦਾਅਵੇ ਤਾਂ ਹਰੇਕ ਪਾਰਟੀ ਕਰਦੀ ਹੈ, ਪਰ ਜੀਤ ਮਹਿੰਦਰ ਸਿੰਘ ਅ, ਸਿੱਧੂ ਇਹੋ ਜਿਹੀ ਛਵੀ ਹੈ ਕਿ ਉਹਨਾਂ ਦੇ ਕੋਈ ਦਾਗ ਨਹੀਂ, ਬੇਦਾਗ ਨੇ। ਜਿੱਤ ਸੌ ਪਰਸੈਂਟ ਪ੍ਰਾਪਤ ਕਰਨਗੇ ਜੀ। ਸੌ ਪਰਸੈਂਟ ਜਿੱਤ ਹੋਊਗੀ ਉਹਨਾਂ ਦੀ।